ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_butique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਔਰ ਇੰਸਟਾਗ੍ਰਾਮ ਤੇ ਪੇਜ ਨੂੰ ਵੀ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਮੈਂ ਉਮੀਦ ਕਰਦੀ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਸੂਟ ਤੁਹਾਨੂੰ ਵਧੀਆ ਲੱਗਣਗੇ। ਸੋ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਵੀ ਤੁਸੀਂ ਆਰਡਰਸ ਪਲੇਸ ਕਰਨੇ ਹੋਣਗੇ, ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ DM ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਹੈ ਜਿਹੜਾ ਦਿੱਤਾ ਹੋਇਆ ਔਰ Instagram ID ਦਾ ਵੀ ਆਪਾਂ ਜਿਹੜਾ ਲਿੰਕ ਹੈ ਉਹ ਦਿੱਤਾ ਹੋਇਆ। ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਅੱਜ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ ਲਈ ਆਪਾਂ ਮਸ਼ੀਨ ਵਰਕ ਔਰ ਕਾਟਨ ਦੇ ਨਵੇਂ ਪ੍ਰਿੰਟ ਲੈ ਕੇ ਆਏ ਹਾਂ। ਕੁਝ ਚਿਕਨ ਪਲਾਜ਼ੋ ਦੇ ਨਾਲ ਨੇ, ਜੋ ਡਿਜ਼ਾਈਨ ਪਹਿਲਾਂ ਆਪਾਂ ਅਵੇਲੇਬਲ ਕੀਤਾ ਸੀਗਾ, ਹੁਣ ਨਵੇਂ ਕਲਰਸ ਦੇ ਨਾਲ, ਨਵੇਂ ਪ੍ਰਿੰਟਸ ਦੇ ਨਾਲ, ਨਵੇਂ ਡਿਜ਼ਾਈਨ ਦੇ ਵਿੱਚ ਆਇਆ। ਸੋ ਸਟਾਰਟ ਕਰਦੇ ਹਾਂ ਵੀਡੀਓ। ਪਹਿਲਾਂ ਦੋ ਸੂਟ ਤੁਸੀਂ ਦੇਖ ਰਹੇ ਹੋ, ਇਹ ਆਪਣੇ ਕੋਲ ਸਿਰਫ ਦੋ ਕਲਰਾਂ ਦੇ ਵਿੱਚ ਹੀ ਨੇ। ਫਲਾਵਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਤੁਹਾਨੂੰ ਆਲ ਓਵਰ ਮਿਲੂਗਾ 5 ਮੀਟਰ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ ਤੇ ਬਹੁਤ ਸਾਰੀਆਂ ਸਾਰੀਆਂ ਭੈਣਾਂ ਦੇ ਬਜਟ 'ਚ ਰਹਿਣ ਵਾਲੇ ਸੂਟ ਨੇ ਅੱਜ ਵਾਲੀ ਵੀਡੀਓ ਦੇ ਵਿੱਚ। ਸੋ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨੈਕਸਟ ਆਪਣੇ ਕੋਲ ਇਹ ਵਾਲਾ ਜੀ ਡਾਟਸ ਵਾਲਾ ਸੂਟ ਹੈ। ਪ੍ਰੀਮੀਅਮ ਕਾਟਨ ਹੋਊਗੀ ਇਹਨਾਂ ਸਾਰਿਆਂ ਦੀ ਤੇ ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈ। ਸੋ ਸੋਹਣਾ ਡਿਜ਼ਾਈਨ ਹੈ। ਪਿੰਕ, ਪੀਚ, ਯੈਲੋ ਤੇ ਮਹਿੰਦੀ ਜਿਹਾ ਸ਼ੇਡ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਤੁਸੀਂ ਕੋਟ ਸੈੱਟ ਵੀ ਉੱਪਰ ਤੋਂ ਸਟਿਚ ਕਰਵਾ ਸਕਦੇ ਹੋ ਤੇ ਵਿਦਆਊਟ ਦੁਪੱਟਾ ਫਰਸੀ ਸਲਵਾਰ ਨਾਲ ਸੂਟ ਵੀ ਸਟਿਚ ਕਰਵਾ ਸਕਦੇ ਹੋ ਪਾਕਿਸਤਾਨੀ ਲੁੱਕ ਦੇ ਵਿੱਚ, ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਔਰ ਵਿਦਆਊਟ ਸਟਿਚਿੰਗ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਤੁਸੀਂ ਦੇਖ ਸਕਦੇ ਹੋ ਕਰੀਮ ਕਲਰ ਦਾ, ਔਰੇਂਜ ਕਲਰ ਦਾ ਸ਼ੇਡ ਹੈ ਇਸ ਦੇ ਵਿੱਚ, ਵਾਈਟ ਕਲਰ ਦਾ ਪਲਾਜ਼ੋ ਤੇ ਪਲਾਜ਼ੋ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਆ। ਤੁਸੀਂ ਇਹਦੇ ਨਾਲ ਪਲਾਜ਼ੋ ਵੀ ਸਟਿਚ ਕਰਵਾ ਸਕਦੇ ਹੋ ਤੇ ਬਾਟਮ ਵੀ, ਫਰਸੀ ਬਾਟਮ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਆਪਣੇ ਤੋਂ ਵੀ ਕਰਵਾ ਸਕਦੇ ਹੋ ਤੇ ਖੁਦ ਵੀ ਡਿਜ਼ਾਈਨ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ, ਤੁਹਾਨੂੰ ਵਿਦਆਊਟ ਦੁਪੱਟਾ ਮਿਲਣਗੇ। ਨੈਕਸਟ ਆ ਇਹ ਵਾਲਾ ਫਲਾਵਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪਾਊਡਰ ਬਲੂ ਕਲਰ ਦਾ ਸ਼ੇਡ ਆਊਗਾ ਜੀ। ਇਸ ਦੀ ਡਿਜ਼ਾਈਨਿੰਗ ਦੀ ਡਿਫਰੈਂਟ ਆ ਦੂਸਰੇ ਨਾਲੋਂ। ਇਹ ਵਾਲੇ ਸੂਟ ਦਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਗਾ। ਕਰੀਮ ਕਲਰ ਦੀ ਸ਼ਰਟ ਹੈ, ਗਾਜਰੀ ਕਲਰ ਦੀ ਬਾਟਮ। ਨੈਕਸਟ ਪ੍ਰਿੰਟ ਆ ਗਿਆ ਜੀ ਪੀਚ ਕਲਰ ਦੇ ਪਲਾਜ਼ੋ ਦੇ ਨਾਲ, ਮੈਰੂਨ ਕਲਰ ਦੇ ਕਰੀਮ ਕਲਰ ਦੇ ਉੱਪਰ ਫਲਾਵਰ ਬਣੇ ਹੋਏ ਨੇ। ਸਾਰੇ ਕੰਟਰਾਸਟ ਵਾਈਜ਼ ਨੇ ਜਿਹੜੇ ਸੂਟ, ਬਹੁਤ ਸਾਰੇ ਸੋਹਣੇ ਆ ਤੇ ਪ੍ਰਿੰਟਿੰਗ ਵੀ ਸਾਰਿਆਂ ਦੀ ਬਹੁਤ ਜ਼ਿਆਦਾ ਸੋਹਣੀ ਆ। ਸੋ ਜਲਦੀ ਜਾਓ, ਜਲਦੀ ਜਾ ਕੇ ਸਕਰੀਨਸ਼ਾਟ ਲੈ ਕੇ ਆਪਣਾ DM ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰੋ। ਇਹ ਵਾਲਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਪਲਾਜ਼ੋ ਦਾ ਡਿਜ਼ਾਈਨ ਵੀ ਵੱਖਰਾ ਹੈ। ਬਹੁਤ ਸਾਰੇ ਸੋਹਣੇ ਕੰਟਰਾਸਟ ਨਾਲ ਔਰੰਜ ਸ਼ੇਡ ਦੇ ਨਾਲ ਤੇ ਪਿੰਕ ਸ਼ੇਡ ਦੇ ਨਾਲ ਡਿਜ਼ਾਈਨਿੰਗ ਹੋਈ ਹੋਈ ਆ। ਪ੍ਰੀਮੀਅਮ ਕਾਟਨ ਹੈ ਇਹਨਾਂ ਦੀ ਸਾਰਿਆਂ ਦੀ, ਕੈਮਰਿਕ ਕਾਟਨ, ਬਹੁਤ ਸੋਹਣਾ ਫੈਬਰਿਕ ਹੁੰਦਾ ਜੀ ਇਹ।
ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਛੋਟੇ ਛੋਟੇ ਜਿਹੇ ਪ੍ਰਿੰਟ ਦੇ ਨਾਲ ਪਲਾਜ਼ੋ ਦਾ ਜਿਹੜਾ ਕੱਟ ਵਰਕ ਦਾ ਡਿਜ਼ਾਈਨ ਆਉਣ ਲਈ ਕਿੰਨਾ ਸੋਹਣਾ ਲੱਗ ਰਿਹਾ। ਨੈਕਸਟ ਆਰਟੀਕਲ ਲੈ ਕੇ ਇਹ ਵਾਲਾ ਜੀ, ਇਹਦਾ ਵੀ ਪਲਾਜ਼ੋ ਵੱਖਰਾ ਡਿਜ਼ਾਈਨ ਕੀਤਾ ਗਿਆ। ਤੁਸੀਂ ਵੀ ਇਹਨਾਂ ਦੀ ਓਨਲੀ ਜ਼ਰੂਰੀ ਨਹੀਂ ਹੈਗਾ ਕਿ ਸਿਰਫ ਪਲਾਜ਼ੋ ਹੀ ਬਣਾਉਣਾ, ਤੁਸੀਂ ਬਾਟਮ ਵਗੈਰਾ ਵੀ ਸਟਿਚ ਕਰ ਸਕਦੇ ਹੋ, ਬਟ ਇੰਨਾ ਕੁ ਵੀ ਕਿ ਇਹਨਾਂ ਦੇ ਵਿੱਚ ਪੇਸਟਿੰਗ ਵਗੈਰਾ ਲਗਾਉਣੀ ਔਖੀ ਹੋ ਜਾਂਦੀ ਹੈ, ਲੱਗਦੀ ਵੀ ਨਹੀਂ ਆ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਹ ਜਿਹੜਾ ਇਹ ਡਿਜ਼ਾਈਨ ਹੈਗਾ, ਇਹ ਨਾ ਹਲਕਾ ਜ਼ਿਆਦਾ ਹੁੰਦਾ ਨੀਚੇ ਤੋਂ, ਮਤਲਬ ਕਿ ਜਿਹੜਾ ਬਾਰਡਰ ਆ ਉਹ ਸਟਾਈਲਿਸ਼ ਹੋਣ ਦੇ ਕਾਰਨ ਜ਼ਿਆਦਾ ਹਲਕਾ ਹੁੰਦਾ। ਸੋ ਇਸ 'ਤੇ ਪਲਾਜ਼ੋ ਵਗੈਰਾ ਹੀ ਠੀਕ ਰਹਿੰਦੇ ਆ। ਪਿੰਕ ਕਲਰ ਦੇ ਵਿੱਚ ਚੈੱਕ ਕਰ ਸਕਦੇ ਹੋ, ਕੱਟ ਵਰਕ ਤੋਂ ਥੋੜ੍ਹਾ ਜਿਹਾ ਹਟ ਕੇ ਜਿਹੜਾ ਟ੍ਰਾਇੰਗਲ ਸ਼ੇਪ ਵਾਲਾ ਕੱਟ ਵਰਕ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਸੋ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਇਹ ਵਾਲੇ ਸੂਟ ਨੇ ਜਿਹੜੇ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਆਪਣੇ Instagram page ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਜ਼ਾਈਨ ਵਾਲਾ। ਕਲਰ ਵੀ ਬਹੁਤ ਨੇ ਇਹਨਾਂ ਸੂਟਾਂ ਦੇ ਵਿੱਚ, ਔਰ ਸੂਟਾਂ ਦੇ ਡਿਜ਼ਾਈਨ, ਜਿਹੜੇ ਪਲਾਜ਼ੋ ਦੇ ਡਿਜ਼ਾਈਨ ਨੇ, ਉਹ ਵੀ ਅਲੱਗ-ਅਲੱਗ ਨੇ। ਬੋਟਲ ਗ੍ਰੀਨ ਸ਼ੇਡ 'ਤੇ ਹੈਗਾ ਜੀ ਇਹ ਵਾਲਾ, ਬਹੁਤ ਸੋਹਣਾ ਪਲਾਜ਼ੋ ਡਿਜ਼ਾਈਨ ਹੈ ਜਿਹੜਾ। ਪਲਾਜ਼ੋ ਵੀ ਤੁਹਾਨੂੰ ਜਿਹੜਾ ਹੈਗਾ ਪ੍ਰੋਪਰ ਕਾਟਨ ਦਾ ਮਿਲੂਗਾ, ਚਿਕਨ ਦਾ ਹੀ ਕਾਟਨ ਹੁੰਦੀ ਹੈ ਜਦੋਂ। ਨੈਕਸਟ ਆਰਟੀਕਲ ਇਸ ਦੇ ਵਿੱਚ ਇਹ ਜੀ ਪਿੰਕ ਟੋਨ ਦਾ, ਨਿਓਨ ਕਲਰ ਦੇ ਨਾਲ ਇਹਨੂੰ ਟਾਈਪ ਕੀਤਾ ਹੋਇਆ, ਵਿੱਚ ਪ੍ਰਿੰਟਿੰਗ ਹੋਈ ਹੋਈ ਹੈ ਨਿਓਨ ਕਲਰ ਦੀ ਸ਼ਰਟ ਦੇ ਵਿੱਚ। ਟ੍ਰਾਇੰਗਲ ਸ਼ੇਪ ਦੇ ਵਿੱਚ ਜਿਹੜਾ ਆਪਾਂ ਡਿਜ਼ਾਈਨ ਰੈਡੀ ਕਰਵਾਇਆ ਪਲਾਜ਼ੋ ਦਾ। ਸਾਰੇ ਸੂਟ ਨੇ ਜਿਹੜੀਆਂ ਸਾਰੀਆਂ ਭੈਣਾਂ ਦੇ ਨਾਲ ਤਾਂ ਬਜਟ 'ਚ ਆਉਣ ਵਾਲੇ ਨੇ, ਨਾਲੇ ਸਾਰੀਆਂ ਭੈਣਾਂ ਨੂੰ ਪਸੰਦ ਆਉਣ ਵਾਲੇ ਨੇ, ਕਿਉਂਕਿ ਸਾਰੇ ਸੂਟਾਂ ਦੇ ਕਲਰ ਵੀ ਬਹੁਤ ਸੋਹਣੇ ਅਤੇ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਆ। ਇਹ ਵਾਲਾ ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਫਲਾਵਰ ਪ੍ਰਿੰਟਿੰਗ ਹੋਈ ਹੋਈ ਆ। ਪਲਾਜ਼ੋ ਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਰਾਊਂਡ ਸ਼ੇਪ ਦੇ ਵਿੱਚ ਔਰ ਕੱਟ ਵਰਕ ਦੇ ਵਿੱਚ ਬਣਿਆ ਹੋਇਆ ਹੈ। ਨੈਕਸਟ ਆਰਟੀਕਲ ਇਸ ਦੇ ਵਿੱਚ ਇਹ ਅਵੇਲੇਬਲ ਹੈ ਜੀ ਆਪਣੇ ਕੋਲ। ਬਹੁਤ ਸੋਹਣਾ ਡਿਜ਼ਾਈਨ ਸਾਰਿਆਂ ਦਾ ਪਲਾਜ਼ੋ ਦਾ ਵੱਖੋ ਵੱਖਰਾ ਹੈ, ਕਿਸੇ ਦਾ ਕਿਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ, ਕਦੇ ਕਿਸੇ ਦਾ ਕਿਸ ਤਰ੍ਹਾਂ।
ਇਹ ਆ ਗਿਆ ਜੀ ਗਾਜਰੀ ਟੋਨ ਦੇ ਵਿੱਚ। ਪਲਾਜ਼ੋ ਇਸ ਦਾ ਸੇਮ ਹੈ ਪਹਿਲਾਂ ਵਾਲਾ ਇੱਕ ਜਿਹੜਾ ਆਪਣਾ ਸੂਟ ਲੰਘ ਕੇ ਗਿਆ ਉਹਦੇ ਨਾਲ ਦਾ। ਬਹੁਤ ਸੋਹਣੀ ਕਾਟਨ ਆ ਜੀ, ਸੌਫਟ ਕਾਟਨ ਆ, ਕੈਮਰਿਕ ਕਾਟਨ ਆ, ਪ੍ਰੀਮੀਅਮ ਕਾਟਨ ਹੁੰਦੀ ਆ ਇਹ। ਇਹਦੇ ਵਿੱਚ ਨਾ ਦੋ ਪ੍ਰਕਾਰ ਦੀ ਕਾਟਨ ਹੁੰਦੀ ਹੈ, ਇੱਕ ਥੋੜ੍ਹੀ ਨਾਰਮਲ ਹੁੰਦੀ ਆ, ਜਿਹੜੀ ਪ੍ਰੀਮੀਅਮ ਹੁੰਦੀ ਹੈ ਵਧੀਆ ਵਾਲੀ ਹੁੰਦੀ ਆ। ਬਿਲਕੁਲ ਜਿੱਦਾਂ ਆਪਾਂ ਕਹੀਏ ਦੇਸੀ ਤਰੀਕੇ ਨਾਲ ਵੀ ਘਿਓ ਵਰਗਾ ਕੱਪੜਾ ਹੁੰਦਾ ਅਤੇ ਸੋਫਟ ਵੀ ਇੰਨੀ ਹੁੰਦੀ ਹੈ, ਸਮੂਥ, ਕਿ ਤੁਸੀਂ ਗਰਮੀਆਂ 'ਚ ਇਹਨੂੰ ਕਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਡਿਜ਼ਾਇਨ ਕਰਨਾ ਤੁਹਾਡੇ ਸਹਾਰੇ ਹੁੰਦਾ ਕਿ ਤੁਸੀਂ ਸੂਟ ਨੂੰ ਕਿੱਦਾਂ ਡਿਜ਼ਾਇਨ ਕਰਦੇ ਹੋ ਜਾਂ ਕਰਵਾਉਂਦੇ ਹੋ, ਜਾਂ ਕੋਈ ਤੁਹਾਨੂੰ ਖੁਦ ਤੋਂ ਕਰਕੇ ਦਿੰਦਾ, ਤਾਂ ਜੋ ਤੁਸੀਂ ਇਹਨੂੰ ਆਪਣੇ ਬਾਹਰ ਅੰਦਰ ਜਾਂਦੇ ਆਫਿਸ ਵਗੈਰਾ 'ਚ ਵੀ ਵੇਅਰ ਕਰ ਸਕੋ। ਇਹ ਵਾਲਾ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਲਾਜ਼ੋ ਵੀ ਬਹੁਤ ਸੋਹਣਾ ਬਣਿਆ ਹੋਇਆ ਅਤੇ ਸ਼ਰਟ ਦੀ ਪ੍ਰਿੰਟਿੰਗ ਦਾ ਜਿਹੜਾ ਡਿਜ਼ਾਈਨ ਹੈਗਾ ਉਹ ਵੀ ਬਹੁਤ ਸੋਹਣੀ ਹੋਈ ਹੋਈ ਆ। ਇਹ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਮਿਲਣਗੇ। ਅਗਰ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਦੁਪੱਟਾ ਵੀ ਮੰਗਵਾ ਸਕਦੇ ਹੋ ਔਰ ਕਿਤੇ ਵੀ ਬੈਠੇ ਤੁਸੀਂ ਆਪਣੇ ਸੂਟ ਦਾ ਜਿਹੜਾ ਆਰਡਰ ਦੇ ਸਕਦੇ ਹੋ। ਇਹ ਵਾਲਾ ਸੂਟ ਹੈ ਜੀ, ਆਪਾਂ ਪਹਿਲਾਂ ਕਰੀਮ ਕਲਰ ਦੇ ਨਾਲ ਤੁਹਾਨੂੰ ਕਿਸੇ ਹੋਰ ਕਲਰ ਦੇ ਪਲਾਜ਼ੋ ਦੇ ਨਾਲ ਦਿਖਾਇਆ ਸੀ, ਗਾਜਰੀ ਕਲਰ ਦਾ ਪਲਾਜ਼ੋ ਸੀਗਾ। ਹੁਣ ਇਹ ਆਇਆ ਜੀ ਨਿਓਨ ਕਲਰ ਦੇ ਪਲਾਜ਼ੋ ਦੇ ਨਾਲ, ਕਿਉਂਕਿ ਇਹਦੀ ਜਿਹੜੀ ਸ਼ਰਟ ਦੀ ਫਲਾਵਰ ਪ੍ਰਿੰਟਿੰਗ ਆ ਉਹ ਚੇਂਜ ਕਰਤੀ ਆਪਾਂ, ਚੇਂਜ ਹੋ ਗਈ ਆ। ਇਹ ਵਾਲਾ ਜੀ ਅੰਬੀਆਂ ਵਾਲਾ ਪ੍ਰਿੰਟਿੰਗ ਹੈ ਅਤੇ ਪੈਰਟ ਗ੍ਰੀਨ ਕਲਰ ਦਾ ਪਲਾਜ਼ੋ ਇਸ ਨਾਲ ਟਾਈਪ ਕੀਤਾ ਆਪਾਂ। ਤੁਸੀਂ ਫਾਈਨਲ ਲੁੱਕ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਆ ਜਿਹੜੇ ਰਹਿਣ ਵਾਲੇ ਅੱਜ ਵਾਲੀ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸਕਿਪ ਨਾ ਤੱਕ ਕਰਿਓ, ਭੈਣਾਂ ਬਣ ਕੇ ਜ਼ਰੂਰ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ। ਲਵੈਂਡਰ, ਡਾਰਕ ਲਵੈਂਡਰ ਥੋੜ੍ਹਾ ਜਿਹਾ ਫਲਾਵਰ ਪ੍ਰਿੰਟਿੰਗ ਹੋਈ ਹੋਈ ਹੈ ਕਰੀਮ ਕਲਰ ਦੇ ਸ਼ਰਟ ਦੇ ਵਿੱਚ। ਬਹੁਤ ਸੋਹਣਾ ਜਿਹੜਾ ਪ੍ਰਿੰਟ ਬਣਿਆ ਹੋਇਆ ਸਭ ਦਾ। ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਔਰ ਆਪਾਂ ਅੱਗੇ ਤੁਹਾਡੇ ਲਈ ਹੋਰ ਕਿੱਦਾਂ ਦੇ ਪ੍ਰਿੰਟਸ ਜਾਂ ਵਰਕ ਵਾਲੇ ਸੂਟਸ ਲੈ ਕੇ ਆਈਏ। ਸੋ ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜਾਂ ਕੋਈ ਸਲਾਹ ਦਿਆ ਕਰੋ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਬਾਰੇ ਔਰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਲਾਈਕ ਕਮੈਂਟ ਕਰਿਆ ਕਰੋ। ਐਂਡ then ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਬਲੈਕ ਕਲਰ ਦੇ ਵਿੱਚ ਸ਼ੇਡ ਹੈ ਜੀ ਇਹ ਵਾਲਾ। ਪਲਾਜ਼ੋ ਦੀ ਇੱਕ ਨਵੀਂ ਡਿਜ਼ਾਈਨਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਕੰਟਰਾਸਟ ਦੇ ਨਾਲ ਬਣਿਆ ਹੋਇਆ ਸੂਟ ਆ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਵਾਈਟ ਕਲਰ ਦੇ ਪਲਾਜ਼ੋ ਦੇ ਨਾਲ ਹੈ, ਵੱਡੇ ਫਲਾਵਰਾਂ ਦੇ ਨਾਲ ਪਲੱਸ ਬਰੀਕ ਬੂਟੀ ਦਾ ਕੰਮ ਹੋਇਆ ਹੋਇਆ ਇਸ 'ਤੇ ਪ੍ਰਿੰਟਿੰਗ ਦਾ।
ਇਹ ਵਾਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਨਿਓਨ ਕਲਰ ਦੇ ਨਾਲ ਆਪਾਂ ਸਰਦਾਈ ਕਲਰ ਟਾਈ ਅਪ ਕੀਤਾ। ਪਲਾਜ਼ੋ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਬਲੈਕ ਸ਼ੇਡ, ਕਰੀਮ ਕਲਰ ਦੀ ਸ਼ਰਟ ਰਹੂਗੀ ਇਸ ਦੇ ਨਾਲ। ਇਹਨਾਂ ਦੇ ਨਾਲ ਤੁਸੀਂ ਟਾਈ ਐਂਡ ਡਾਈ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ ਔਰ ਇੱਕ ਸਿੰਗਲ ਸ਼ੇਡ ਦਾ ਵੀ ਰੈਡੀ ਕਰਵਾ ਸਕਦੇ ਹੋ ਬਾਟਮ ਦੇ ਨਾਲ ਦਾ, ਜਾਂ ਸ਼ਰਟ ਐਂਡ ਬਾਟਮ ਤੁਸੀਂ ਦੋਨਾਂ ਦੇ ਨਾਲ ਦਾ ਕਰਵਾ ਸਕਦੇ ਹੋ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ। ਫਲਾਵਰ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੈ ਤੇ ਪਲਾਜ਼ੋ ਵੀ ਬਹੁਤ ਸੋਹਣਾ ਕ੍ਰੀਏਟ ਕੀਤਾ ਗਿਆ। ਇਹਨਾਂ ਨੂੰ ਤੁਸੀਂ ਵਿਦ ਸਟਿਚਿੰਗ ਆਪਣੇ ਤੋਂ ਡਿਜ਼ਾਈਨ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਜੇਕਰ ਤੁਸੀਂ ਕੋਈ ਨੈਕ ਬਾਜੂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਉਹ ਵੀ ਕ੍ਰੀਏਟ ਕਰਕੇ ਦੇਵਾਂਗੇ। ਇਹ ਆਪਾਂ ਤੁਹਾਨੂੰ ਬੋਟਲ ਗ੍ਰੀਨ ਵਾਲਾ ਇੱਕ ਵਾਰੀ ਪਹਿਲਾਂ ਦਿਖਾ ਚੁੱਕੇ ਹਾਂ। ਬਹੁਤ ਵੱਡੇ ਵੱਡੇ ਫਲਾਵਰ ਬਣੇ ਹੋਏ ਨੇ ਇਸ ਦੇ ਵਿੱਚ ਔਰ ਵਾਈਟ ਕਲਰ ਦਾ ਪਲਾਜ਼ੋ ਹੈ ਇਸ ਦੇ ਨਾਲ, ਬਹੁਤ ਹੀ ਸੋਹਣੇ ਡਿਜ਼ਾਈਨ ਦੇ ਨਾਲ। ਮਲਟੀ ਕਲਰ ਦੀ ਪ੍ਰਿੰਟਿੰਗ ਹੈ ਜਿਸ ਦੇ ਵਿੱਚ ਫਲਾਵਰ ਬਣੇ ਹੋਏ ਨੇ। ਸਰਦਾਈ ਕਲਰ ਦਾ ਜਿਹੜਾ ਪਲਾਜ਼ੋ ਟਾਈ ਅਪ ਕੀਤਾ ਪਿਆ ਇਸ ਦੇ ਨਾਲ। ਛੋਟੀ ਬੂਟੀ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਜਿੱਦਾਂ ਇਹ ਪਹਿਲਾਂ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਸੀਗਾ ਤੇ ਹੁਣ ਵੀ। ਇਹ ਜਿਹੇ ਸੂਟ ਸੋਹਣੇ ਤਦ ਲੱਗਦੇ ਨੇ ਜਦ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਡਿਜ਼ਾਈਨ ਕਰਕੇ ਵੇਅਰ ਕਰਦੇ ਹਾਂ ਜਾਂ ਡਿਜ਼ਾਈਨ ਕਰਕੇ ਰੈਡੀ ਕਰਦੇ ਹਾਂ। ਬਿਲਕੁਲ ਸਿੰਪਲ ਸੂਟ ਤਾਂ ਆਪਾਂ ਨੂੰ ਥੋੜ੍ਹਾ ਘੱਟ ਉਹ ਲੱਗਦਾ ਹੁੰਦਾ, ਵਧੀਆ ਲੱਗਦਾ ਹੁੰਦਾ। ਡਿਜ਼ਾਈਨ ਆਪਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਰ ਸਕਦੇ ਹਾਂ। ਇਹ ਸੀ ਜੀ ਚਲੋ ਆਪਣੇ ਕਾਟਨ ਦੇ ਸੂਟ ਅੱਜ ਤੱਕ ਇੰਨੇ ਹੀ ਸੀਗੇ ਵੀਡੀਓ ਦੇ ਵਿੱਚ। ਜਿਹੜੇ ਵੀ ਸੂਟ ਇਹਨਾਂ 'ਚੋਂ ਤੁਹਾਨੂੰ ਪਸੰਦ ਆਉਣਗੇ, DM ਕਰ ਸਕਦੇ ਹੋ ਤੁਸੀਂ ਸਕਰੀਨਸ਼ਾਟ ਲੈ ਕੇ। ਇਹ ਮਸ਼ੀਨ ਵਰਕ ਦੇ ਸੂਟ ਜਿਹੜਾ ਆਪਾਂ ਤੁਹਾਨੂੰ ਚਿਕਨ ਪਲਾਜ਼ੋ ਦੇ ਨਾਲ ਪਹਿਲਾਂ ਦਿਖਾਏ ਸੀ, ਇਹਦੇ ਵਿੱਚ ਆਪਣੇ ਕੋਲ ਨਵੇਂ ਕਲਰ ਐਡ ਹੋਏ ਨੇ, ਰੈਡੀ ਹੋ ਕੇ ਐਡ ਹੋਏ ਨੇ, ਸੋ ਤੁਸੀਂ ਬਾਈ ਕਰ ਸਕਦੇ ਹੋ। ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਪਰਪਲ ਜਿਹਾ ਸ਼ੇਡ ਸੀਗਾ, ਇਹ ਵਾਲਾ ਪੀਕੌਕ ਸ਼ੇਡ ਹੈ। ਸਿਰਫ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੂਗਾ, ਤੁਸੀਂ ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। 4-5 ਇਸ ਦੇ ਵਿੱਚ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਦੁਬਾਰਾ ਰੈਡੀ ਕੀਤੇ ਨੇ, ਸੋ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਹ ਵਾਲਾ ਸ਼ੇਡ ਆਪਣੇ ਕੋਲ, ਪ੍ਰੋਪਰ ਥ੍ਰੈਡ ਵਰਕ ਹੋਇਆ ਹੋਇਆ ਕੱਟ ਵਰਕ ਦੇ ਨਾਲ ਤੇ ਇੱਕ ਸ਼ਰਟ ਦੀ ਇੱਕ ਸਾਈਡ। ਸੋ ਓਪਨ ਲੈਂਥ ਰੱਖੀ ਆਪਾਂ, ਤੁਹਾਨੂੰ ਲੈਂਥ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਹ ਵਾਲਾ ਵਾਈਨ ਸ਼ੇਡ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਵੀ ਸੂਟ ਆਪਣੇ ਵਿਦਆਊਟ ਦੁਪੱਟਾ ਰਹਿਣਗੇ, ਤੁਸੀਂ ਆਪਣੇ ਤੋਂ ਵਿਦ ਦੁਪੱਟਾ ਮੰਗਵਾ ਸਕਦੇ ਹੋ। ਇਹ ਆ ਗਿਆ ਜੀ ਲਾਸਟ ਸੂਟ ਆਪਣਾ ਬਲੈਕ ਸ਼ੇਡ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ ਹੋਇਆ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ। ਸੋ ਜਿਨ੍ਹਾਂ ਨੇ ਵੀ ਜਿਹੜੇ ਵੀ ਸੂਟ ਅੱਜ ਦੀ ਵੀਡੀਓ 'ਚ ਤੁਹਾਨੂੰ ਪਸੰਦ ਆਏ ਨੇ, ਦੇਖ ਹਨਾ ਆਪਾਂ ਦਿਖਾਏ ਨੇ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਉਹਦੇ ਲਈ ਤੁਸੀਂ ਕੀ ਕਰਨਾ, ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ DM ਕਰਨਾ। ਅਦਰਵਾਈਜ਼ ਤੁਸੀਂ ਆਪਣੇ Instagram page 'ਤੇ ਵੀ ਜਾ ਕੇ DM ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ Instagram page follow ਕਰ ਲਓ। ਇੱਕ ਮਿਲਾਂਗੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਵੀਡੀਓ ਕਿੱਦਾਂ ਦੀ ਲੱਗੀ।